ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਨੂੰ ਇਹ ਦੱਸਿਆ ਜਾਂਦਾ ਹੈ ਵੀ ਕੱਲ੍ਹ ਰਾਮਪੁਰਾਫੂਲ ਮੰਡੀ ਦੇ ਵਿੱਚ ਇੱਕ ਡੀਲਕਸ ਮੋਟਰਸਾਈਕਲ ਦੀ ਚੋਰੀ ਹੋਈ ਹੈ, ਜੋ ਕਿ ਸਿੰਗਲਾ ਸਟਰੀਟ ਨੇੜੇ ਦਾਣਾ ਮੰਡੀ ਰਾਮਪੁਰਾਫੂਲ, ਜੋ ਕਿ ਸਿਵਲ ਹਸਪਤਾਲ ਦੇ ਕੋਲੇ ਹੈ, ਉੱਥੋਂ ਇਹ ਮੋਟਰਸਾਈਕਲ ਚੱਕਿਆ ਗਿਆ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਦੋ ਬੰਦੇ ਆ, ਇਹਨਾਂ ਦੀ ਪਛਾਣ ਕਰੋ। ਇਹ ਬੰਦੇ ਪਹਿਲਾਂ ਸਾਢੇ ਬਾਰਾਂ ਵਜੇ ਆਉਂਦੇ ਨੇਗੇ, ਮੋਟਰਸਾਈਕਲ 'ਤੇ ਬੈਠਦੇ ਆ, ਉਹਦਾ ਲੌਕ ਵਗੈਰਾ ਖੋਲ੍ਹ ਜਾਂਦੇ ਨੇਗੇ। ਉਦੋਂ ਬਾਅਦ ਇਹ ਗੇੜੇ ਵਗੈਰਾ ਦਿੰਦੇ ਰਹਿੰਦੇ ਨੇਗੇ, ਠੀਕ ਹੈ ਜੀ। ਫਿਰ ਘੰਟੇ ਬਾਅਦ ਵਾਪਸ ਆਉਂਦੇ ਨੇ ਅਤੇ ਮੋਟਰਸਾਈਕਲ ਨੂੰ ਚੋਰੀ ਕਰਕੇ ਲੈ ਜਾਂਦੇ ਆ। ਸਾਰੇ ਦੋਸਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਹਨਾਂ ਸ਼ਰਾਰਤੀ ਅਨਸਰਾਂ ਦੀ ਪਛਾਣ ਕਰੋ। ਜਿਹੜਾ ਵੀ ਇਹਦੇ ਬਾਰੇ ਜਾਣਕਾਰੀ ਦੇਊਗਾ, ਜੋ ਸਕਰੀਨ 'ਤੇ ਨੰਬਰ ਚੱਲ ਰਿਹਾ ਉਹ 'ਤੇ ਤੁਸੀਂ ਕਾਲ ਕਰਕੇ ਇਹ ਜਾਣਕਾਰੀ ਦੇ ਸਕਦੇ ਹੋ। ਉਹਦਾ ਨਾਮ ਵਗੈਰਾ ਗੁਪਤ ਰੱਖਿਆ ਜਾਊਗਾ। ਸਾਰੇ ਦੋਸਤਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਇਹ ਸ਼ਰਾਰਤੀ ਅਨਸਰਾਂ ਨੂੰ ਫੜਿਆ ਜਾ ਸਕੇ, ਕਿਉਂਕਿ ਅੱਜ ਤਾਂ ਇਹਨਾਂ ਨੇ ਇਹਨਾਂ ਦਾ ਮੋਟਰਸਾਈਕਲ ਚੱਕਿਆ ਜੀ, ਕੱਲ੍ਹ ਨੂੰ ਇਹ ਆਪਣਾ ਮੋਟਰਸਾਈਕਲ ਵੀ ਚੱਕਣਗੇ। ਦੇਖੋ, ਜਿਵੇਂ ਦਿਨ ਦਿਹਾੜੇ ਇਹਨਾਂ ਨੂੰ ਕਿਸੇ ਪ੍ਰਸ਼ਾਸਨ ਦਾ ਕੋਈ ਡਰ ਹੀ ਨਹੀਂ ਹੈਗਾ। ਇਹ ਬੜੇ ਆਰਾਮ ਨਾਲ ਮੋਟਰਸਾਈਕਲ ਚੋਰੀ ਕਰਕੇ ਲੈ ਜਾਂਦੇ ਨੇਗੇ। ਇਹਨਾਂ ਬੰਦਿਆਂ ਦੀ ਪਛਾਣ ਕਰੋ ਵੱਧ ਤੋਂ ਵੱਧ, ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਬੰਦੇ ਫੜੇ ਜਾਣ। ਆਹ ਦੇਖੋ ਜੀ, ਹੁਣ ਸਾ ਡੇਢ ਵਜੇ ਦੇ ਕਰੀਬ ਆਉਂਦੇ ਨੇ ਇਹ, ਘੰਟੇ ਬਾਅਦ। ਆਹ ਹੁਣ ਇੱਕ ਮਿੰਟ ਦੇ ਵਿੱਚ ਮੋਟਰਸਾਈਕਲ ਆ ਜਾਣਗੇ। ਉਹ ਲੈ ਗਏ ਚੱਕ ਕੇ, ਮੋੜ ਲਿਆ ਮੋਟਰਸਾਈਕਲ ਇਹਨਾਂ ਨੇ। ਅਤੇ ਆਹ ਲਓ ਜੀ, ਇਹ ਮੋਟਰਸਾਈਕਲ ਦੀ ਸਭ ਤੋਂ ਵੱਡੀ ਪਛਾਣ ਹੈ ਵੀ ਇਹਦੇ ਅੱਗੇ ਵੀ ਐਲ I C the logo ਲੱਗਿਆ ਹੋਇਆ ਅਤੇ ਬੈਕ ਸਾਈਡ we L I C the logo ਲੱਗਿਆ ਹੋਇਆ। ਮੋਟਰਸਾਈਕਲ ਦਾ ਨੰਬਰ ਹੈ ਜੀ P B zero three A C ਪੱਚੀ ਤੀਹ, ਡੀਲਕਸ ਮੋਟਰਸਾਈਕਲ ਹੈ ਜੀ। ਇਹਦੀ ਪਛਾਣ ਕਰੋ ਬਾਈ ਜੀ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।